ਇਹ ਸਭ ਨੂੰ ਪਤਾ ਹੀ ਹੈ ਕਿ ਮੌਜੂਦਾ ਸਮਾਜਿਕ ਪ੍ਰਬੰਧ ਦੇ ਵਿੱਚ ਜਿਸ ਬੰਦੇ ਕੋਲ ਵਾਧੂ ਪੈਸਾ ਹੋਵੇ, ਉਹ ਆਪਣੀ ਜ਼ਿੰਦਗੀ ਦੀ ਹਰ ਇੱਕ ਲੋੜ ਪੂਰੀ ਕਰ ਸਕਦਾ ਅਤੇ ਆਪਣਾ ਹਰ ਇੱਕ ਸ਼ੌਕ ਪੂਰਾ ਕਰ ਸਕਦਾ ਬਿਨਾਂ ਕਿਸੇ ਦੇ ਰਹਿਮ ਦਾ ਪਾਤਰ ਬਣੇ। ਸ਼ਰਧਾਲੂਆਂ ਲਈ ਪਰਮਾਤਮਾ ਇਹੋ ਜਿਹੇ ਅਮੀਰਾਂ ਨਾਲੋਂ ਵੀ ਵੱਧ ਅਮੀਰ ਹੈ, ਜਿਸ ਨੂੰ ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ। ਹੁਣ ਜੇਕਰ ਕੋਈ ਤੁਹਾਡੇ ਦਰ 'ਤੇ ਆ ਕੇ ਆਖੇ ਕਿ ਯਾਰ, ਤੁਸੀਂ ਆਪ ਤਾਂ ਪੈਂਟ ਕੋਟ ਪਾਈ ਫਿਰਦੇ ਹੋ ਅਤੇ ਸਭ ਨੂੰ ਪੈਂਟ ਕੋਟ ਦੇਣ ਵਾਲੇ ਅੰਬਾਨੀ ਬਾਰੇ ਤੁਸੀਂ ਕਦੇ ਸੋਚਿਆ ਹੀ ਨਹੀਂ। ਯਾਰ, ਅੰਬਾਨੀ ਨੂੰ ਕੋਈ ਚੱਡੀ ਬਨੈਣ ਹੀ ਦੇ ਦਿਓ। ਸੋਚੋ, ਤੁਹਾਨੂੰ ਇਹ ਕਹਿਣ ਵਾਲੇ ਨਾਲ ਤੁਸੀਂ ਕੀ ਸਲੂਕ ਕਰੋਗੇ? ਉਹਨੂੰ ਬੇਇੱਜ਼ਤੀ ਕਰਕੇ ਖਾਲੀ ਹੱਥ ਮੋੜ ਦੋਗੇ, ਕਿਉਂਕਿ ਤੁਹਾਡੇ ਮੁਤਾਬਕ ਤੁਹਾਡੇ ਦਾਨ ਦਸਵੰਧ ਦੀ ਲੋੜ ਅੰਬਾਨੀ ਨਾਲੋਂ ਵੀ ਵੱਧ ਅਮੀਰ ਕਿਸੇ ਪਰਮਾਤਮਾ ਜਾਂ ਕਿਸੇ ਦੇਵੀ ਦੇਵਤੇ ਨੂੰ ਹੀ ਹੋ ਸਕਦੀ ਹੈ ਅਤੇ ਜਾਂ ਫਿਰ ਤੇਤੀ ਕਰੋੜ ਦੇਵੀ ਦੇਵਤਿਆਂ ਵਾਲੀ ਗਊ ਮਾਤਾ ਨੂੰ।